ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਨੇਕ ਕਮਾਈ ਕਰ ਲੈ ਬੰਦਿਆ, ਨੇਕ ਕਮਾਈ ਕਰ ਲੈ ਬੰਦਿਆ। ਨੇਕ ਕਮਾਈ ਕਰ ਲੈ ਬੰਦਿਆ, ਨੇਕ ਕਮਾਈ ਕਰ ਲੈ ਬੰਦਿਆ। ਪਾਪ ਕਮਾਉਣੇ ਛੱਡ ਦੇ ਬੰਦਿਆ, ਪਾਪ ਕਮਾਉਣੇ ਛੱਡ ਦੇ ਬੰਦਿਆ। ਪਾਪ ਕਮਾਉਣੇ ਛੱਡ ਦੇ ਬੰਦਿਆ, ਪਾਪ ਕਮਾਉਣੇ ਛੱਡ ਦੇ ਬੰਦਿਆ। ਅੰਤ ਵੇਲੇ ਕਿਸੇ ਲੱਗਣਾ ਨਾ ਨੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਅੰਤ ਵੇਲੇ ਕਿਸੇ ਲੱਗਣਾ ਨਾ ਨੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਅੰਮ੍ਰਿਤ ਵੇਲੇ ਉੱਠਿਆ ਕਰ ਤੂੰ, ਅੰਮ੍ਰਿਤ ਵੇਲੇ ਉੱਠਿਆ ਕਰ ਤੂੰ। ਅੰਮ੍ਰਿਤ ਵੇਲੇ ਉੱਠਿਆ ਕਰ ਤੂੰ, ਅੰਮ੍ਰਿਤ ਵੇਲੇ ਉੱਠਿਆ ਕਰ ਤੂੰ। ਵਾਹਿਗੁਰੂ ਵਾਹਿਗੁਰੂ ਜਪਿਆ ਕਰ ਤੂੰ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਤੂੰ। ਵਾਹਿਗੁਰੂ ਵਾਹਿਗੁਰੂ ਜਪਿਆ ਕਰ ਤੂੰ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਤੂੰ। ਜਿਹੜਾ ਆਊ ਤੇਰੇ ਕੰਮ ਹਰ ਵੇਲੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਜਿਹੜਾ ਆਊ ਤੇਰੇ ਕੰਮ ਹਰ ਵੇਲੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਨਾ ਕਰਿਆ ਕਰ ਮੇਰੀ ਮੇਰੀ, ਨਾ ਕਰਿਆ ਕਰ ਮੇਰੀ ਮੇਰੀ। ਨਾ ਕਰਿਆ ਕਰ ਮੇਰੀ ਮੇਰੀ, ਨਾ ਕਰਿਆ ਕਰ ਮੇਰੀ ਮੇਰੀ। ਇੱਕ ਦਿਨ ਹੋਣਾ ਮਿੱਟੀ ਦੀ ਢੇਰੀ, ਇੱਕ ਦਿਨ ਹੋਣਾ ਮਿੱਟੀ ਦੀ ਢੇਰੀ। ਇੱਕ ਦਿਨ ਹੋਣਾ ਮਿੱਟੀ ਦੀ ਢੇਰੀ, ਇੱਕ ਦਿਨ ਹੋਣਾ ਮਿੱਟੀ ਦੀ ਢੇਰੀ। ਧੀਆਂ ਪੁੱਤਰਾਂ ਨਾ ਆਉਣਾ ਤੇਰੇ ਨੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਧੀਆਂ ਪੁੱਤਰਾਂ ਨਾ ਆਉਣਾ ਤੇਰੇ ਨੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਗੁਰੂ ਚਰਨਾਂ ਵਿੱਚ ਆਇਆ ਕਰ ਤੂੰ, ਗੁਰੂ ਚਰਨਾਂ ਵਿੱਚ ਆਇਆ ਕਰ ਤੂੰ। ਗੁਰੂ ਚਰਨਾਂ ਵਿੱਚ ਆਇਆ ਕਰ ਤੂੰ, ਗੁਰੂ ਚਰਨਾਂ ਵਿੱਚ ਆਇਆ ਕਰ ਤੂੰ। ਆ ਕੇ ਸੀਸ ਝੁਕਾਇਆ ਕਰ ਤੂੰ, ਆ ਕੇ ਸੀਸ ਝੁਕਾਇਆ ਕਰ ਤੂੰ। ਆ ਕੇ ਸੀਸ ਝੁਕਾਇਆ ਕਰ ਤੂੰ, ਆ ਕੇ ਸੀਸ ਝੁਕਾਇਆ ਕਰ ਤੂੰ। ਉਹ ਤਾਂ ਪਾਰ ਲੰਘਾਊ ਤੇਰੇ ਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਹ ਤਾਂ ਪਾਰ ਲੰਘਾਊ ਤੇਰੇ ਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਕਿਸੇ ਨਾ ਤੇਰੀ ਜਾਤ ਪੁੱਛਣੀ। ਕਿਸੇ ਨਾ ਤੇਰੀ ਜਾਤ ਪੁੱਛਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।